ਅਜਾਮਲ ਕੌਣ ਹੈ? ਇਹਨੂੰ ਅਜੈਮਲ ਵੀ ਕਹਿੰਦੇ ਨੇ। ਇਹ ਇਹਦਾ ਸ਼ਬਦ ਇਹ ਕੌਣ ਹੈ? ਕਿਉਂਕਿ ਥੋੜੇ ਜਿਹੇ ਅਰਥ ਮੈਂ ਕਰਾਂਗਾ। ਇਹ ਕੌਣ ਹੈ ਅਜਾਮਲ? ਆਪ ਨੂੰ ਪਤਾ ਹੋਣਾ, ਕਈ ਸੱਜਣਾਂ ਨੂੰ ਕਥਾ ਬੜੀ ਵਾਰੀ ਆਉਂਦੀ ਹੈ। ਅਸਲ 'ਚ ਇੱਕ ਕਨੌਜ ਦਾ ਬ੍ਰਾਹਮਣ ਸੀ ਅਜਾਮਲ ਜਿਹੜਾ, ਇਹਦਾ ਬਾਪ ਰਾਜ ਪੰਡਤ ਸੀ। ਰਾਜ ਪੰਡਤ ਪਹਿਲਾਂ ਰਾਜਿਆਂ ਦੇ ਪੰਡਤ ਹੁੰਦੇ ਸਨ। ਉਸ ਤੋਂ ਬਾਅਦ ਉਹਦੀ ਮੌਤ ਤੋਂ ਬਾਅਦ ਅਜਾਮਲ ਕਹਿੰਦੇ ਨੇ ਰਾਜ ਪੰਡਤ ਬਣਿਆ। ਜਿਸ ਗੁਰੂ ਕੋਲੇ ਜਾਂਦਾ ਸੀ ਉਸ ਗੁਰੂ ਨੇ ਕਿਹਾ ਸ਼ਹਿਰ ਵਿੱਚੋਂ ਨਹੀਂ ਨਿਕਲਣਾ, ਬਾਹਰੋਂ ਬਾਹਰ ਜਾਣਾ ਕਰਨਾ ਤੇ ਕੀੜੀਆਂ ਵੇਖਣੀਆਂ ਨੇ, ਪੰਛੀ ਨਹੀਂ ਵੇਖਣੇ। ਰਮਜਾਂ ਸਨ ਬੜੀਆਂ। ਕੀੜੀ ਵੇਖਣ ਦਾ ਮਤਲਬ ਸੀ ਆਪਣੀ ਨਜ਼ਰ ਥੱਲੇ ਰੱਖੀ, ਪੰਛੀ ਵੇਖੇਗਾ ਤੇ ਦੂਜਿਆਂ ਦੇ ਚਿਹਰੇ ਵੇਖੀ ਜਾਏਗਾ। ਗੱਲ ਬੜੀ ਡੂੰਘੀ ਹੈ। ਕੀੜੀ ਦੇਖੀ, ਕਾਰ ਸਾਹਿਬ ਵਾਲੇ ਬਾਬੇ ਜਿਹੜੇ ਪੁਰਾਤਨ ਸਮਝਣਾ ਪਤਾ ਹੈ, ਉਹ ਕਹਿੰਦੇ ਬੀਬੀਆਂ ਜਾਣਾ ਕਰਨਾ, ਉਹਨਾਂ ਕਹਿਣਾ ਬੀਬਾ ਧੀਓ ਇਹ ਕੀੜੀਆਂ ਦੇਖਿਆ ਜੇ ਪੰਛੀ ਨਹੀਂ ਦੇਖਣੇ, ਤੁਸੀਂ ਸੇਵਾ ਕਰਨਾ ਹੀ ਅੱਜ। ਬੜੀ ਪਿਆਰੀ ਗੱਲ ਕਹਿੰਦੀ ਐ ਸਾਨੂੰ। ਹੁਣ ਉਹਨੇ ਕਿਹਾ ਸ਼ਹਿਰ ਚੋਂ ਨਹੀਂ, ਜਦੋਂ ਰੋਕਿਆ, ਮੁੰਡਾ ਸੀ ਨੌਜਵਾਨ, ਪੜ੍ਹਾਈ ਸੀ, ਮਨ ਚ ਆਇਆ ਰੋਕਿਆ ਕਿਉਂ, ਮੈਂ ਤੇ ਲੰਘਾਂਗਾ ਇੱਥੋਂ। ਉਹ ਲੰਘਿਆ, ਵੇਸ਼ਵਾ ਦੇਖੀ ਤੇ ਪ੍ਰਭਾਵਿਤ ਹੋ ਗਿਆ, ਫੁਰਨੇ ਪੈਦਾ ਹੋ ਗਏ, ਫੁਰਨੇ ਫਿਰ ਉਹਨੂੰ ਖਿੱਚ ਕੇ ਲੈ ਗਏ। ਉਸੇ ਬੰਦੇ ਨੇ ਫਿਰ ਵੇਸ਼ਵਾ ਨਾਲ ਸ਼ਾਦੀ ਕਰਾ ਲਈ। ਇਹਨੂੰ ਰਾਜ ਪੰਡਤ ਦੀ ਪਦਵੀ ਇਹਦੀ ਖੁੱਸ ਗਈ। ਇਹ ਜੰਗਲ ਚਲਾ ਗਿਆ, ਝੌਂਪੜੀ ਬਣਾ ਲਈ। ਕਈ ਸਾਲ ਲੰਘ ਗਏ। ਕੁਝ ਵਿਦਵਾਨ ਕਹਿੰਦੇ ਨੇ ਇਹਦੇ ਘਰ ਦਸ ਪੁੱਤਰਾਂ ਨੇ ਜਨਮ ਲਿਆ, ਕੋਈ ਛੇਵੇਂ ਸੱਤਵੇਂ ਦੇ, ਸਿੱਧੀ ਗੱਲ ਇਹਦੇ ਬੱਚੇ ਹੋਏ। ਅਖੀਰ ਤੇ ਫਿਰ ਅੰਦਰੋਂ ਉਹ ਜਾਗਿਆ, ਮੈਂ ਪਾਪ ਕਰਮ ਕੀਤਾ, ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਹੁਣ ਪਛਤਾਵੇ ਚ ਆ ਗਿਆ। ਫਿਰ ਕਹਿੰਦੇ ਨੇ ਇਹਨੂੰ ਇਹ ਧਰਮਾਤਮਾ ਮਿਲੇ, ਰਿਸ਼ੀ ਮਿਲੇ, ਮੈਂ ਕਹਿੰਦਾ ਗੁਰੂ ਮਿਲਿਆ ਉਹਦਾ। ਇਹਨੇ ਜਦੋਂ ਕਿਹਾ ਵੀ ਮੇਰਾ ਬੁਰਾ ਹਾਲ, ਮੈਂ ਬੜੇ ਪਾਪ ਕੀਤੇ, ਨਸ਼ਾ ਕੀਤਾ, ਮੈਂ ਵਿਚਾਰ ਕੀਤੇ। ਉਹਨੇ ਕਿਹਾ ਹੁਣ ਇੱਕ ਕੰਮ ਕਰ, ਤੂੰ ਬਚ ਸਕਣਾ, ਤੇਰੀਆਂ ਅੱਖਾਂ ਦਾ ਅਥਰੂ ਦੱਸਦਾ ਤੇਰੇ ਅੰਦਰ ਪਛਤਾਵਾ ਆ ਗਿਆ। ਮੈਂ ਆਪ ਨੂੰ ਬੇਨਤੀ ਕਰਾਂ ਗੁਰਮੁਖੋ, ਭਾਵੇਂ ਬੰਦਾ ਜਿਤਨੇ ਮਰਜ਼ੀ ਨੀਚ ਕਰਮ ਕਰੇ, ਜਦੋਂ ਗੁਰੂ ਕੋਲ ਅੱਖਾਂ ਭਰ ਕੇ ਆ ਰਿਹਾ ਨਾ, ਉਹਨੂੰ ਮਜ਼ਾਕ ਨਾ ਉਡਾਓ, ਉਹਨੂੰ ਸਹਾਰਾ ਦਿਓ। ਗੁਰੂ ਕਦੀ ਬਾਹਰ ਨਹੀਂ ਤੱਕਦਾ ਹੁੰਦਾ, ਸਤਿਗੁਰੂ ਕਦੀ ਬਾਹਰ ਨਹੀਂ। ਉਹ ਉਹ ਉਹਨੇ ਕਿਹਾ ਤੇਰੀਆਂ ਅੱਖਾਂ ਦੱਸਦੀਆਂ ਨੇ ਪਛਤਾਵਾ ਜੀ। ਕਹਿਣ ਲੱਗੇ ਕਰਾਂ ਕਿ ਤੂੰ ਕਰਮ ਇੰਨੇ ਕਰ ਲੈਣੇ, ਤੇਰਾ ਮਨ ਟਿਕਣਾ ਕਿੱਥੇ ਵੇ? ਕਿਉਂਕਿ ਜਿਹੜੇ ਪਾਪ ਕਰਮ ਕੀਤੇ ਹੁੰਦੇ ਨੇ, ਜਦੋਂ ਸਿਮਰਨ ਕਰੀਦਾ ਸਭ ਤੋਂ ਵੱਧ ਉਹ ਦੁੱਖ ਦਿੰਦੇ ਆ। ਏਸੀ ਕਮਰਾ ਹੋਵੇ, ਚੰਗਾ ਆਸਣ ਲੱਗਾ ਹੋਵੇ, ਹਮ ਮੈਡੀਟੇਸ਼ਨ ਮੇ ਬੈਠੇ ਹੈਂ, ਬੈਠੇ ਰਹੋ, ਜਿਹੜੇ ਪਾਪ ਕੀਤੇ ਨੇ ਉਹ ਮੂੰਹ ਮਗਰਮੱਛ ਦੀ ਤਰ੍ਹਾਂ ਅੱਡ ਕੇ ਸਾਨੂੰ ਪੈਂਦੇ ਆ। ਬੰਦਾ ਉੱਠ ਪੈਂਦਾ, ਮਨ ਨਹੀਂ ਲੱਗਦਾ ਪਿਆ। ਲੱਗਣਾ ਕਿੱਥੇ ਵੇ? ਕਿਉਂਕਿ ਅਸਾਰਾ ਤਾਂ ਭਰਿਆ ਪਿਆ ਅੰਦਰ।
ਉਹਨੇ ਕਿਹਾ ਹੁਣ ਇੱਕ ਕੰਮ ਕਰ, ਤੇਰਾ ਤਰੀਕਾ ਇੱਕ ਹੈ ਕੀ? ਕਹਿੰਦੇ ਤੇਰੇ ਪੁੱਤਰ, ਕਹਿੰਦਾ ਇੱਕ ਮੇਰਾ ਪੁੱਤਰ, ਇੱਕ ਸੰਤਾਨ ਹੋਣ ਵਾਲੀ ਹੈ। ਉਹ ਆਤਮਦਰਸ਼ੀ ਸਨ। ਕਹਿਣ ਲੱਗੇ ਉਸ ਪੁੱਤਰ ਦਾ ਨਾਂ ਨਾ ਨਰਾਇਣ ਰੱਖੀ, ਨਾਰਾਇਣ ਰੱਖਣਾ। ਇਹ gurbani ਨੇ ਕਿਹਾ ਜੀ, ਮੈਂ ਕਹਿ ਰਹੇ ਨਹੀਂ ਆਪਣੇ ਕੋਲੋਂ ਇਕੱਲਾ, ਨਾਰਾਇਣ ਰੱਖੀ। ਉਹਨਾਂ ਨੂੰ ਪਤਾ ਹੈ ਵੀ ਛੋਟਾ ਬੱਚਾ ਹੈ, ਛੋਟੇ ਨਾਲ ਮਾਪਿਆਂ ਦਾ ਮੋਹ ਹੈ, ਇਹ ਨਾਰਾਇਣ ਨਾਰਾਇਣ ਬੋਲੇਗਾ ਤੇ ਯਕੀਨ ਕਹੇ ਜਿਹੜਾ ਨਾਰਾਇਣ ਸ਼ਬਦ ਇਹਨੇ ਜ਼ਿੰਦਗੀ 'ਚ ਰੱਬ ਲਈ ਪਰਮਾਤਮਾ ਲਈ ਜਪਿਆ ਹੈ, ਪੁੱਤਰ ਦਾ ਮੋਹ ਦੂਰ ਹੋ ਜਾਣਾ, ਉਹ ਨਾਰਾਇਣ ਪ੍ਰਗਟ ਹੋ ਜਾਣਾ ਹੈ। ਜੇ ਅੱਜ ਤੋਂ ਪਹਿਲਾਂ ਨਾਮ ਜਪਿਆ ਉਹ ਵੇਸਟ ਥੋੜਾ ਚਲਾ ਗਿਆ ਹੈ। ਮੰਨ ਲਓ ਛੋਟੇ ਹੁੰਦਿਆਂ ਬਾਣੀ ਪੜ੍ਹੀ ਜਾਂ ਸਿਮਰਨ ਕੀਤਾ, ਮੈਂ ਮਨ 'ਚ ਇੱਕ ਦਿਨ ਆਇਆ ਵੀ ਕਹਿੰਦਾ ਜੀ ਸਭ ਕੁਝ ਵਿਅਰਥ ਆ। ਤੁਸੀਂ ਬਜ਼ੁਰਗ ਬੈਠੇ ਹੋ, ਮਾਈਆਂ ਬੀਬੀਆਂ ਵੀਰ ਮੇਰੇ ਬਜ਼ੁਰਗ ਸਾਡੇ, ਤੁਸੀਂ ਸੱਠ ਸਾਲ ਪਹਿਲਾਂ ਪਹਾੜੇ ਪਹਾੜੇ ਪੜ੍ਹੇ ਆ, ਦੋ ਦੂਣੀ ਚਾਰ, ਤਿੰਨ ਦੂਣੀ ਛੇ ਪੜ੍ਹਿਆ ਨਾ, ਉਹ ਅੰਦਰੋਂ ਮਰ ਗਏ ਆ। ਉਹ ਅੱਜ ਵੀ ਬੋਲੋਗੇ ਪਹਾੜੇ ਨਿਕਲਣਗੇ। ਜਿਹਨੇ ਜ਼ਿੰਦਗੀ 'ਚ ਕਦੀ ਵੀ ਨਾਮ ਜਪਿਆ, ਨਾਮ ਤਾਂ ਪਿਆਰੋ ਸਰੀਰ ਦੇ ਮਰਨ ਤੋਂ ਬਾਅਦ ਵੀ ਨਹੀਂ ਮਰਦਾ ਹੁੰਦਾ।